ਮੁਰਦਾਬਾਦ। ਘਰਾਂ ਏਸੀਆਂ 'ਚ ਬਹਿ ਕੇ ਫੈਸਲੇ ਮੁਰਦਾਬਾਦ। ਘਰ ਘਰ ਆਟਾ ਦਿਓ, ਨਹੀਂ ਤਾਂ ਬੰਦ ਕਰੋ।
Punjab ਸਰਕਾਰ ਦੀ ਆਟਾ ਦਾਲ ਸਕੀਮ ਬੁਰੀ ਤਰ੍ਹਾਂ ਫੇਲ ਹੋਈ। ਲੋਕਾਂ ਨੇ ਕਿਹਾ ਕਿ ਸਾਨੂੰ ਆਟਾ ਨਹੀਂ, ਕਣਕ ਚਾਹੀਦੀ ਹੈ। ਇਹੋ ਜਿਹੀ ਘਟਨਾ ਵਿਧਾਨ ਸਭਾ ਬੰਗਾ ਦੇ ਪਿੰਡ ਖਾਨਪੁਰ ਵੇਖਣ ਨੂੰ ਮਿਲੀ, ਜਦੋਂ ਮਾਰਕਫੈੱਡ ਵੱਲੋਂ ਭੇਜੀਆਂ ਗਈਆਂ ਆਟੇ ਦੀਆਂ ਥੈਲੀਆਂ ਵੰਡਣ ਆਏ ਤਾਂ ਇਸ ਦਾ ਜੰਮ ਕੇ ਵਿਰੋਧ ਕੀਤਾ ਗਿਆ ਤੇ ਕਿਹਾ ਕਿ ਇਹ ਸਕੀਮ ਘਰ ਘਰ ਆਟਾ ਦਾਲ ਪਹੁੰਚਾਉਣ ਦੀ ਹੈ, ਨਾ ਕਿ ਇੱਕ ਜਗ੍ਹਾ ਤੇ ਖੜ੍ਹੇ ਹੋ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਦੇਣ ਦੀ ਹੈ। ਸਾਨੂੰ ਪਹਿਲਾਂ ਵਾਂਗ ਹੀ ਡਿਪੂ ਹੋਲਡਰਾਂ ਤੋਂ ਕਣਕ ਦਿੱਤੀ ਜਾਵੇ।
ਦੇਖੋ, ਇਹ ਇੱਥੇ ਆਏ ਆ ਕਣ ਆਟਾ ਵੰਡਣ ਜੀ। ਇਹਨਾਂ ਨੇ ਇੱਥੇ ਲਾਈਨਾਂ ਲਵਾ ਲਈਆਂ, ਪਰ ਅਸੀਂ ਇਹ ਚਾਹੁੰਦੇ ਆ, ਭਗਵੰਤ ਮਾਨ ਦੀ ਸਕੀਮ ਇਹ ਆ ਵੀ ਘਰ ਘਰ ਆਟਾ ਦੇਣ ਦੀ ਆ। ਜਾਂ ਤਾਂ ਭਗਵੰਤ ਮਾਨ ਝੂਠ ਬੋਲਦਾ ਜਾਂ ਫਿਰ ਇਹ ਝੂਠ ਬੋਲਦਾ। ਇਹਨਾਂ ਚੋਂ ਇੱਕ ਨੂੰ ਤਾਂ ਸਪਸ਼ਟੀਕਰਨ ਦੇਣਾ ਚਾਹੀਦਾ।
ਤੁਹਾਡਾ ਕੀ ਨਾਂ, ਕਿਹੜਾ ਪਿੰਡ ਆ?
ਮੇਰਾ ਨਾਮ ਜਸਵਿੰਦਰ ਸਿੰਘ ਖਾਨਪੁਰ ਜੀ।
ਨਹੀਂ, ਇਹ ਕੀ ਕਹਿੰਦੇ ਆ ਹੁਣ ਜਿਹੜੇ ਆਟਾ ਵੰਡਣ ਆਏ ਹੋ ਆ?
ਇਹ ਕਹਿੰਦੇ ਏਅਰਟੈਲ ਦੀ ਸਾਡੇ ਰੇਂਜ ਹੈ ਨਹੀਂ। ਹੁਣ ਭਗਵੰਤ ਮਾਨ ਜਾਂ ਤਾਂ ਇਹਨਾਂ ਨੂੰ ਇਹ ਹੁਣ ਰੇਂਜ ਵਧਾ ਦੇਵੇ।
ਅਸੀਂ ਇੱਕ ਥਾਂ ਹੀ ਬੈਠ ਕੇ ਬਣ ਸਕਦੇ।
ਤੇ ਦੂਸਰਾ ਦੱਸਿਓ, ਜਿਹੜੇ ਪਹਿਲਾਂ ਡੀਪੂ ਵਾਲੇ ਆਉਂਦੇ ਸੀਗੇ ਉਹ ਕ- ਸਹੀ ਮਿਲਦੀ ਸੀ ਕਣਕ?
ਅਸੀਂ ਇੱਕ ਥਾਂ ਵੰਡ ਸਕਦੇ। ਹਾਂ, ਉਹ ਸਹੀ ਸਾਨੂੰ ਮਿਲਦੀ, ਵਧੀਆ ਮਿਲਦੀ ਸੀ।
ਤੇ ਉਹ ਪਹਿਲਾਂ ਵਾਲੇ ਚਾਹੀਦੇ ਕਿ ਇਹੀ ਚਾਹੀਦਾ ਆ?
ਨਹੀਂ, ਸਾਨੂੰ ਪਹਿਲਾਂ ਜਿਹੜਾ ਆ ਉਹ ਸਾਨੂੰ ਕਣਕ ਜਿਹੜੀ ਆ ਉਹ ਬਹੁਤ ਵਧੀਆ ਆ।
ਹਾਂਜੀ।
ਕਿਉਂ? ਦੇਖੋ, ਹੁਣ ਅਸੀਂ ਮੈਂ ਆਪਣੇ ਮੈਂ ਆਪਣੀ ਦੱਸਦਾ, ਮੈਂ ਕੱਲ ਪੈਂਤੀ ਕਿਲੋ ਆਟਾ ਫਿਆ ਲਿਆ, ਪੰਦਰਾਂ ਕਿਲੋ ਇਹ ਦੇ ਗਿਆ। ਮੈਨੂੰ ਇੱਕ ਸਿੱਟਣਾ ਪਊਗਾ, ਜਾਂ ਤਾਂ ਮੈਨੂੰ ਇਹ ਸਿੱਟਣਾ ਪਊ ਜਾਂ ਮੈਨੂੰ ਉਹ ਸਿੱਟਣਾ ਪਊਗਾ, ਜਾਂ ਮੈਨੂੰ ਵੇਚਣਾ ਪਊਗਾ ਜਾਂ ਪਸ਼ੂਆਂ ਨੂੰ ਪਾਉਣਾ ਪਊਗਾ। ਫਿਰ ਇਸਤੇਮਾਲ ਨਹੀਂ ਨਾ। ਕਣਕ ਤਾਂ ਮੈਂ ਜਦੋਂ ਮਰਜ਼ੀ ਫਿਆ ਸਕਦਾ, ਜਦੋਂ ਮੈਨੂੰ ਲੋੜ ਆ ਮੈਂ ਫਿਆ ਸਕਦਾ, ਠੀਕ ਹੈ ਨਾ? ਦੇਖੋ, ਇਹ ਬੇਨਤੀ ਆ, ਸਰਕਾਰਾਂ ਸੋਚਣ, ਇਹ ਗਲਤ ਡਿਸੀਜਨ ਲੈ ਕੇ ਜਾਂ ਤਾਂ ਥੱਲਿਓਂ ਜ਼ੀਰੋ ਲੈਵਲ ਤੋਂ ਉੱਠ ਕੇ ਇਹਦਾ ਇਹਦੀ ਲੈਣੀ ਚਾਹੀਦੀ ਆ। ਉੱਪਰ ਦਫ਼ਤਰਾਂ 'ਚ ਏਸੀਆਂ 'ਚ ਬੈਠ ਕੇ ਜਾਂ ਹੀਟ ਵਾਲੇ ਰੂਮਾਂ ਦੇ ਵਿੱਚ ਬਹਿ ਕੇ ਫੈਸਲੇ ਨਹੀਂ ਲੈਣੇ ਚਾਹੀਦੇ।
ਇਹ ਕੀ ਨਾਂ ਤੁਹਾਡਾ?
ਕਮਲ ਸ਼ਰਮਾ ਮੇਰਾ ਨਾਮ ਹੈ।
ਇਹ ਤੁਸੀਂ ਅੱਜ ਖਾਨਪੁਰ ਵਿਖੇ ਲੈ ਕੇ ਆਏ ਹੋ ਆਟਾ, ਉਹ ਕੀ ਕਾਰਨ ਹੋਇਆ ਜਿਹੜਾ ਦੇ ਨਹੀਂ ਰਹੇ ਹਲੇ?
ਹਾਂਜੀ ਹਾਂਜੀ ਸਰ, ਇੱਦਾਂ ਸਾਨੂੰ ਇਸ਼ੂ ਹੋ ਰਿਹਾ ਆ ਕਿ ਮੰਨ ਲਓ ਕਿ ਇਹ ਇਹ ਸਰਕਾਰ ਅਸੀਂ ਘਰ ਘਰ ਵੰਡਣ ਨੂੰ ਤਿਆਰ ਆ, ਪਰ ਚੱਕਰ ਇਹ ਇਹ ਸਾਡੇ ਕੋਲ ਵਾਈਫਾਈ ਬਫਰ ਹੈ ਨਹੀਂ, ਜਿਹਦੇ ਕਰਕੇ ਉਹ ਮਸ਼ੀਨ 'ਚ ਇਹ ਇਹ ਸਮੱਸਿਆ ਆ ਰਹੀ ਹੈ।
ਮਤਲਬ ਨੈੱਟ ਦੀ ਸਮੱਸਿਆ ਆ ਰਹੀ ਹੈ, ਇਸ ਕਰਕੇ ਇੱਕ ਸਥਾਨ ਦੇ ਉੱਤੇ ਤੁਸੀਂ ਸਾਰਿਆਂ ਨੂੰ ਸੱਦਿਆ।
ਨੈਟ ਦੀ ਸਮੱਸਿਆ ਆ ਰਹੀ ਹੈ ਆਪਾਂ ਨੂੰ। ਨਹੀਂ, ਸੱਦਿਆ ਨਹੀਂ ਹੈਗਾ ਸਰ, ਆਪਾਂ ਅਨਾਉਂਸਮੈਂਟ ਕਰਵਾਈ ਆ, ਫਿਰ ਲੋਕੀ ਆਪ ਹੀ ਖੁਦ ਇਕੱਠੇ ਹੋ ਗਏ ਆ।
ਹਾਂਜੀ। ਨਹੀਂ, ਲੌਸਮੈਂਟ ਕੀ ਕਰਾਈ ਅਸੀਂ?
ਅਸੀਂ ਇਹੀ ਕਿਹਾ ਸੀ ਆਟਾ ਆ ਗਿਆ, ਅੱਗ ਲੈ ਜਾਓ।
ਠੀਕ।
Punjab ਸਰਕਾਰ ਮੁਰਦਾਬਾਦ, ਮੁਰਦਾਬਾਦ। ਘਰਾਂ ਏਸੀਆਂ 'ਚ ਬਹਿ ਕੇ ਫੈਸਲੇ ਮੁਰਦਾਬਾਦ। ਘਰ ਘਰ ਆਟਾ ਦਿਓ, ਨਹੀਂ ਤਾਂ ਬੰਦ ਕਰੋ।
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਰ ਘਰ ਜਾ ਕੇ ਆਟਾ ਦਿਓ। Punjab ਸਰਕਾਰ ਮੁਰਦਾਬਾਦ। ਜਿਸ ਹਿਸਾਬ ਨਾਲ ਅੱਗੇ ਕਣਕ ਮਿਲ ਰਹੀ ਆ, ਉਸ ਹਿਸਾਬ ਨਾਲ ਕਣਕ ਆਉਣੀ ਚਾਹੀਦੀ ਆ। ਆਟਾ ਨਹੀਂ ਮਨਜ਼ੂਰ, ਆਟਾ ਨਹੀਂ ਮਨਜ਼ੂਰ, ਆਟਾ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਕਣਕ ਮਿਲਣੀ ਚਾਹੀਦੀ ਆ, ਕਣਕ ਮਿਲਣੀ ਚਾਹੀਦੀ ਆ।